ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਬੂਮ ਵਾਲੇ ਚੈਨਲ ਤੇ ਤੁਹਾਡਾ ਸਵਾਗਤ ਆ। ਤੇ ਆ ਜਿਹੜੀ ਆ ਗਾਜਰ ਬੂਟੀ, ਆਪਣੇ ਗਾਜਰ ਬੂਟੀ ਕਹਿ ਦਿੰਦੇ ਤੁਹਾਡੇ ਏਰੀਏ 'ਚ, ਪਤਾ ਨਹੀਂ ਬਈ ਕੀ ਆਂਹਦੇ ਹੋਣਗੇ। ਇਹ ਪਤਾ ਨਹੀਂ ਕਿਹੜੇ ਸੰਨ ਚਿਰ ਬਾਹਰੋਂ ਆਈ ਸੀ ਕਣਕ ਦੇ ਨਾਲ ਉਹਨਾਂ ਨੇ ਨਾ, ਜਦੋਂ ਆਪਣੇ ਕਾਲ ਪਿਆ ਸੀ ਇਹ ਉਦੋਂ ਆਈ ਸੀ। ਤੇ ਇਹ ਨਹੀਂ ਗੱਲ ਵੀ ਇਹਨੂੰ ਬਿਮਾਰੀ ਨਹੀਂ ਪੈਂਦੀ, ਆਹ ਤੁਹਾਨੂੰ ਮੈਂ ਵਿਖਾਉਣਾ, ਇਹਨੂੰ ਬਿਮਾਰੀ ਵੀ ਪੈਂਦੀ ਆ। ਆਵੇ ਮਿੱਲੀ ਬੱਗ, ਮਿੱਲੀ ਬੱਗ ਪੈਂਦੀ ਆ ਇਹਨੂੰ, ਤੇ ਉਹਨੂੰ ਗਾਂਹ ਮਾਰਨ ਵਾਸਤੇ ਕੀੜੀਆਂ ਵੀ ਆਉਂਦੀਆਂ। ਆਪਣੇ ਜਦੋਂ ਨਰਮੇ ਨੁਰਮੇ ਤੇ ਪੈ ਜਾਂਦੀ ਆ, ਆਪਾਂ ਸਪਰੇਅ ਕਰ ਦਿੰਦੇ ਆ, ਆਵੇ ਹੌਲੀ ਹੌਲੀ ਉਹਨੂੰ ਖਤਮ ਕਰੀ ਜਾਂਦੀ ਆ ਬਈ ਇਹ। ਦੇਖੋ ਇੱਧਰ ਹੋਵੇ, ਕੀੜੀਆਂ ਉਹਨੂੰ ਖਤਮ ਕਰੀ ਜਾਂਦੀਆਂ। ਇਹ ਸ੍ਰਿਸ਼ਟੀ ਪਰਮਾਤਮਾ ਨੇ ਰਚੀ ਇਹੋ ਜਿਹੀ ਆ ਵੀ ਰੀਸਾਈਕਲ ਹਰੇਕ ਚੀਜ਼ ਹੋਈ ਜਾਂਦੀ ਆ।